ਕਿੱਦਾਂ ਵੀ ਮਿੱਤਰੋ, ਮੈਂ ਅੱਜ ਵਾਲ ਕਟਾ ਲਿਆ ਅੱਜ ਆਪਾਂ। ਗੋਪੀ ਭਾਈ, thank you ਯਾਰ, ਧੰਨਵਾਦ ਭਾਜੀ। ਮਿਲਦੇ ਆਂ ਫੇਰ ਹੈਂ। ਵਾਲ ਮੈਂ ਇਸੇ ਹੀ ਬੰਦੇ ਤੋਂ ਕਟਾਉਣਾ ਹੁੰਦਾ। ਵਾਲ ਕਟਾ ਲਏ ਆ, ਹੁਣ ਚੱਲੇ ਆ ਘਰ ਨੂੰ। ਘਰ ਨੂੰ ਜਾ ਕੇ ਨਹਾਵਾਂਗੇ। ਨਹਾ ਨੂਹ ਕੇ ਵੱਡਾ ਭਰਾ ਕੰਮ ਤੇ ਗਿਆ ਅੱਜ, ਉਹਨੂੰ ਰੋਟੀ ਦੇਣੀ ਆ। ਰੋਟੀ ਰਾਟੀ ਦੇ ਕੇ ਫੇਰ ਇਹਨੂੰ ਆਪਾਂ ਵਿਹਲੇ ਹੀ ਆ। Vlog ਦੇਖਿਓ ਤੁਸੀਂ ਅੱਜ ਵਾਲਾ। ਆਹ ਤਾਂ ਕੂਸੀਆਂ ਹੀ ਭਰਨੀਆਂ ਪਹਿਲੇ ਦਿਨ, ਬੰਦਾ ਗਿਆ ਸਕੂਲੇ ਅੱਜ ਸਾਡਾ। ਰੈਂਕੂ ਭਾਜੀ। ਹਾਂਜੀ ਭਾਈ। ਸੰਜੂ ਦਾ ਫੋਨ ਆਇਆ ਤੇ ਕਹਿੰਦਾ ਰੋਟੀ ਖਾਣੀ ਆ, ਕੰਮ ਤੇ ਗਿਆ ਸੀਗਾ ਅੱਜ, ਕਹਿੰਦਾ ਰੋਟੀ ਖਾਣੀ ਆ ਤੇ ਹੁਣ ਉਹਨੂੰ ਲੈਣ ਚੱਲਾਂ ਆ। ਅੱਗੇ ਦੇਖੋ ਤੁਸੀਂ Vlog। ਕਮਲ ਕਿੱਦਾਂ? ਪਿੰਡ ਆਪਣਾ ਪਾਸਲਾ ਹੀ ਆ ਬਈ, ਪਿੰਡ ਵਧੀਆ ਆ, ਉੱਦਾਂ ਨਜ਼ਾਰੇ ਫੁੱਲ ਆਉਂਦੇ ਆ। ਲਹਿਰਾਂ ਵਹਿਰਾਂ ਲੱਗੀਆਂ ਹੁੰਦੀਆਂ ਆ, ਬਸ ਨਜ਼ਾਰੇ। ਚਲੋ ਕੋਈ ਨੀ, ਜਾ ਕੇ ਮਿਲਦੇ ਆ। ਆ ਗਿਆ, Vlog ਬਣਾਉਣਾ। ਭਾਈ ਦੀ ਦੁਕਾਨ ਤੇ ਆਏ ਆ। ਉਹ ਦੇ ਭਾਈ ਲੱਗਾ ਕੰਮ ਕਰਨ।
ਭਾਈ, ਛੇਤੀ ਕਰ ਦਿਓ।
ਭਾਈ, ਕਰ ਦਿਓ ਛੇਤੀ ਵੀ ਐਂ ਚੱਲੀਏ। ਭਾਈ ਦੀ ਦੁਕਾਨ ਤੇ ਵਿਜ਼ਿਟ ਕਰੋ ਸਾਰੇ ਜਣੇ। ਹਾਂ, ਮੇਰਾ ਨਾਂ ਲੈ ਦਿਓ ਭਾਜੀ, ਰੇਟ ਘਟਾ ਦਊਗਾ। ਆਈਫੋਨ ਜਿਹੜਾ ਮਰਜ਼ੀ 11, 12, 13, 14, 16 ਜਿਹੜਾ ਵੀ ਚਾਹੀਦਾ ਉਹ ਸਾਰਾ ਮਿਲੂ ਭਾਈ ਤੋਂ। ਆਹ ਭਾਈ ਹੁਣੀ ਇੱਥੇ ਲੱਗੇ ਆ। ਚੱਲ ਵਿਜ਼ਿਟ ਕਰੋ ਸਾਰੇ ਜਣੇ ਭਾਈ ਦੀ ਦੁਕਾਨ ਤੇ।
ਐਡਰੈਸ ਤਾਂ ਦੱਸਿਆ ਨਹੀਂ ਦੁਕਾਨ ਦਾ।
ਨਹੀਂ ਭਾਈ, ਰੁੜਕੇ ਦੇ ਵਿੱਚ ਭਾਈ ਦੀ ਦੁਕਾਨ ਆ। ਉਹ ਸਾਹਮਣੇ ਆਉਂਦਿਆਂ ਨੂੰ ਇੱਥੇ ਪੋਸਟਰ ਲੱਗਾ ਹੋਣਾ ਇਹਦੇ, ਜੰਡੂ ਮੋਬਾਈਲ ਸਰਵਿਸ। ਬਸ ਆਇਓ ਸਾਰੇ ਜਣੇ, ਰੱਛ ਪਾ ਦਿਓ ਭਾਈ ਦੀ ਦੁਕਾਨ ਤੇ।